ਪਤਾ ਮੈਥੋਂ ਕੀ ਗਲਤੀ ਹੋ ਗਈ, ਉਹ ਲੈ ਭਾਈ ਤੂੰ ਵੀ ਸੁਣ ਅਣਜਾਣਾ। ਮੈਂ ਉਹਦੀਆਂ ਓਏ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ। ਮੈਂ ਉਹਦੀਆਂ ਉਹ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ। ਮੈਂ 100 ਵੀ ਜੋੜਿਆ, ਲੱਖ ਵੀ ਜੋੜਿਆ, ਮੈਂ 100 ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਤੇ ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਉਹਨੇ ਜੋ ਦੇਣਾ ਉਹੀ ਉਹ ਖਾਣਾ। ਆਪਣੇ ਸਾਰਿਆਂ ਦੀ ਜ਼ਿੰਦਗੀ 'ਚ ਕੋਈ ਇੱਕ ਅੱਧਾ ਹੀ ਇਹੋ ਜਿਹਾ ਕਮਲਾ ਰਮਲਾ ਆਪਣੇ ਆਸੇ-ਪਾਸੇ ਹੈ, ਕਿਸੇ ਮਿੱਤਰ ਦੇ ਰੂਪ 'ਚ, ਪਤੀ ਦੇ, ਪਤਨੀ ਦੇ, ਪਿਓ ਦੇ, ਮਾਂ ਦੇ, ਕਿਸੇ ਰੂਪ 'ਚ ਵੀ, ਜਿਹੜਾ ਕਹਿੰਦਾ ਵੀ ਹਿਸਾਬ ਜਿਹਾ ਲਾ ਕੇ ਚੱਲੀਂ, ਧਿਆਨ ਰਵੇ ਕਿਹੜੀ ਪੂੰਜੀ ਕਮਾਉਣ ਲੱਗਿਆ ਹੋਇਆ ਹੈ। ਇੱਕ ਪੂੰਜੀ ਉਹ ਵੀ ਹੈ ਜਿਹੜੀ ਕਹਿੰਦੀ ਆ ਵੀ ਪੱਲੇ ਬੰਨ ਲੈ ਕਿਰਾਏ ਵਾਲੀ ਪੂੰਜੀ, ਪੱਲੇ ਬੰਨ ਲੈ, ਬੰਨ ਲੈ ਕਿਰਾਏ ਵਾਲੀ ਉਹ ਪੂੰਜੀ, ਉਹ ਵਾਟਾਂ ਤੇਰੀਆਂ ਦੂਰ ਦੀਆਂ ਬੰਦਿਆ, ਬੰਦਿਆ ਓਏ ਵਾਟਾਂ ਤੇਰੀਆਂ ਦੂਰ ਦੀਆਂ, ਪੱਲੇ ਬੰਨ ਲੈ। ਉੱਥੇ ਹਰੀ ਦੇ ਨਾਮ ਦੀਆਂ ਛਾਵਾਂ, ਉੱਥੇ ਹਰੀ ਦੇ, ਉੱਥੇ ਹਰੀ ਦੇ ਨਾਮ ਦੀਆਂ ਉਹ ਛਾਵਾਂ, ਜਿੱਥੇ ਤੈਨੂੰ ਧੁੱਪ ਲੱਗਣੀ ਬੰਦਿਆ, ਜਿੱਥੇ ਤੈਨੂੰ ਧੁੱਪ ਲੱਗਣੀ ਓਏ ਉੱਥੇ ਹਰੀ ਦੇ। ਆ ਗਈ ਚਿੱਠੀ, ਆਵਾਜ਼ ਪੈ ਗਈ, ਮੈਂ ਰੋ ਰੋ ਕਰੀ ਤਿਆਰੀ, ਬੰਨੀ ਗਠੜੀ ਮੈਂ ਚੁੱਕਣ ਲੱਗਾ। ਹੁਣ ਜਿਹੜਾ ਸਾਰੀ ਉਮਰ ਇੰਨਾ ਇੰਨਾ ਕਰਕੇ ਜੋੜਿਆ ਹੁੰਦਾ ਹੈ, ਆਖਰ ਵੇਲੇ ਜੀ ਤਾਂ ਕਰਦਾ ਵੀ ਨਾਲ ਹੀ ਟਾਇਰ ਟੂਰ ਲੱਗ ਜਾਣ ਤਾਂ ਚੱਲੇ ਹੈ, ਪਰ ਹੁਣ ਜਾਣਾ ਨਹੀਂ। ਆ ਗਈ ਚਿੱਠੀ, ਆਵਾਜ਼ ਪੈ ਗਈ ਤੇ ਮੈਂ ਰੋ ਰੋ ਕਰੀ ਤਿਆਰੀ, ਬੰਨੀ ਗਠੜੀ ਮੈਂ ਚੁੱਕਣ ਲੱਗਾ ਤੇ ਉਹਨੇ ਪਰੇ ਵਗਾ ਕੇ ਮਾਰੀ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਇੱਥੇ ਰਹਿ ਗਿਆ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਤੇ ਕੱਲਾ ਕੱਲਾ ਯਾਰ ਸੀ ਮੇਰਾ।
ਸੱਚ ਜਾਣਿਓ ਸੰਸਾਰ ਸੀ ਮੇਰਾ, ਸਾਰਾ ਹੀ ਰਹਿ ਗਿਆ ਬਾਬਾ, ਸਾਰਾ ਹੀ ਹੈ। ਤੇ ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਮੈਨੂੰ ਇੰਨਾ ਹੀ, ਓਏ ਇੰਨਾ ਹੀ ਲਾਂਬੂ ਲਾਣਾ। ਮੈਂ ਉਹਦੀਆਂ ਓਏ ਗਠੜੀਆਂ ਬੰਨ ਬੈਠਾ, ਓ ਬਾਈ ਜਿਹੜਾ ਨਾਲ ਨਹੀਂ ਜਾਣਾ। ਮੈਂ ਉਹਦੀਆਂ ਉਹ ਗਠੜੀਆਂ ਬੰਨ ਬੈਠਾ, ਓ ਬਾਈ ਜਿਹੜਾ ਨਾਲ ਨਹੀਂ ਜਾਣਾ। ਮੈਂ ਕਈ ਥਾਵਾਂ ਤੇ ਦੇਖ ਲਿਆ, ਜਿਵੇਂ ਜਿਵੇਂ ਪੈਸੇ ਵੱਧ ਨਹੀਂ ਆਉਂਦੇ, ਉਹਨਾਂ ਚੋਂ 100 ਚੋਂ 90 ਤਾਂ ਪੱਕੇ ਲਾ ਲਓ ਜਿਹੜੇ ਨੀਂਦ ਦੀ ਗੋਲੀ ਲੈ ਕੇ ਸੌਂਦੇ ਆ। ਸੀਰੀਅਸਲੀ, ਪਤਾ ਨਹੀਂ ਟੁੱਟ ਪੈਣੀ ਇਹੋ ਜਿਹਾ ਕੀ ਕਰਦੀ ਆ ਕਿ ਨੀਂਦ ਹੀ ਆਉਣੋਂ ਹਟ ਜਾਂਦੀ ਹੈ। ਕਿਉਂਕਿ ਹਰ ਬੰਦਾ ਉਹ ਹਾਣ ਭਾਲਦਾ ਨਾ, ਕਰੋੜਪਤੀ ਕਰੋੜਪਤੀ ਚ ਬਹਿੰਦਾ, ਇੱਕ ਅੱਧਾ ਫਿਰ ਵਿੱਚ ਅਰਬਪਤੀ ਵੀ ਬੈਠਾ ਹੁੰਦਾ, ਉਹ ਸਿਆਪੇ ਦੀ ਜੜ ਹੁੰਦਾ। ਉਹ ਬਾਕੀ ਜਿਹੜੇ ਕਰੋੜਪਤੀ ਆ ਉਹਨਾਂ ਦੀ ਨੀਂਦ ਉਹ ਉਡਾਉਂਦਾ ਹੈ, ਕਿਉਂਕਿ ਗੱਲਾਂ ਹੀ ਉਸ ਲੌਬੀ ਦੀਆਂ ਕਿ ਐਸਾ ਕਰ ਰਹੇ हैं अब ये वहां पे एक ਪਲਾਂਟ, ਤੇ ਮੇਰੇ ਵਰਗੇ ਦਾ ਦਿਮਾਗ ਖਰਾਬ ਹੋ ਜਾਂਦਾ ਵੀ। ਹਾਂਜੀ ਮਹਾਰਾਜ।